ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਖਵਾਸਪੁਰ ਵਿਖੇ ਚੱਲੀ ਗੋਲੀ, ਇੱਕ ਵਿਅਕਤੀ ਦੀ ਮੌਤ, ਤਿੰਨ ਦੇ ਕਰੀਬ ਵਿਅਕਤੀ ਜ਼ਖਮੀ। ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਖਵਾਸਪੁਰ ਵਿਖੇ ਗੋਲੀ ਲੱਗਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਅਤੇ ਤਿੰਨ ਦੇ ਕਰੀਬ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਹਨ। ਪੀੜਤ ਪਰਿਵਾਰ ਦੇ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਹਨ। ਉਹਨਾਂ ਦੱਸਿਆ ਕਿ ਇੱਕ ਦਿਨ ਪਹਿਲਾਂ ਹਮਲਾਵਰ ਉਹਨਾਂ ਨੂੰ ਧਮਕੀਆਂ ਦੇ ਕੇ ਗਏ ਸਨ ਅਤੇ ਅੱਜ ਹਮਲਾਵਰਾਂ ਵੱਲੋਂ ਉਹਨਾਂ ਉੱਪਰ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ ਹਨ। ਇਸ ਗੋਲੀਬਾਰੀ ਦੌਰਾਨ ਬਲਵਿੰਦਰ ਸਿੰਘ ਉਰਫ ਕਲਾਨਾ ਦੇ ਵਿਅਕਤੀ ਦੀ ਮੌਤ ਹੋ ਗਈ ਹੈ ਅਤੇ ਤਿੰਨ ਦੇ ਕਰੀਬ ਵਿਅਕਤੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਇਲਾਜ ਲਈ ਤਰਨਤਾਰਨ ਦੇ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ। ਸੋਨੂ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਜੀ ਤੁਹਾਡਾ?
ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਖਵਾਸਪੁਰ ਜੀ।
ਤੇ ਕੀ ਗੱਲ ਹੋਈ ਹੈ ਜਿਹੜਾ ਆਪਣਾ?
ਇਹ ਪਤਾ ਨਹੀਂ ਜੀ, ਰਾਤ ਦਾ ਕੋਈ ਉਹਨਾਂ ਦਾ ਰੌਲਾ ਸੀ ਤੇ ਮੇਰੇ ਤੇ ਆਪਣੇ ਸਾਲੇ ਦੇ ਮੁੰਡੇ ਦੱਸਿਆ ਸੀ, ਭੋਗ ਵਾਲੇ ਘਰੇ ਆ। ਉਹਨਾਂ ਦੇ ਛੋਟੇ ਭਰਾ ਨੇ ਇੱਕੇ ਦਮ ਆਵਾਜ਼ਾਂ ਮਾਰੀਆਂ ਸੂਏ ਤੇ ਖਲੋ ਕੇ ਵੀ ਗੋਲੀ ਚੱਲੀ, ਗੋਲੀ ਚੱਲੀ। ਅਸੀਂ ਤਾਂ ਪਟਾਕੇ ਚੱਲਣ ਡਏ ਆ, ਜੋ ਭੱਜ ਕੇ ਆਏ ਆ ਤਾਂ ਆ ਕੇ ਵੇਖਿਆ ਚੌਂ ਪੰਜਾਂ ਦੀਆਂ ਗੋਲੀਆਂ ਲੱਗੀਆਂ ਸੀ। ਹਾਂਜੀ, ਮੁੜ ਕੇ ਇੱਥੇ ਹਫੜਾ ਦਫੜੀ ਮੱਚ ਗਈ, ਦੇਖਦੇ ਫਿਰਦੇ ਹਾਂ। ਹਾਂਜੀ, ਤੇ ਮੁੜ ਕੇ ਉਹਨਾਂ ਚੁੱਕ ਕੇ ਲੈ ਗਏ ਹਸਪਤਾਲ। ਹਾਂਜੀ, ਬਲਵਿੰਦਰ ਸਿੰਘ ਦੀ ਡੈਥ ਹੋ ਗਈ ਚ।
ਕਿੰਨੇ ਬੰਦਿਆਂ ਨੂੰ ਲੱਗੀਆਂ ਗੋਲੀਆਂ?
ਇਹ ਤਿੰਨਾਂ ਕੁ ਚੌਂ ਜਣਿਆਂ ਦੇ ਲੱਗੀਆਂ ਜੀ ਕਹਿੰਦੇ।
ਕਿੱਥੇ ਖੜਿਆ ਉਹਨਾਂ ਨੂੰ?
ਇਹ ਤਰਨਤਾਰਨ ਖੜਿਆ ਜੀ।
ਤੇ ਡੈਥ ਜਿਹੜੀ ਹੋਈ ਉਹਨਾਂ ਦੀ ਕਿੰਨੀ ਕੁ ਉਮਰ ਸੀ?
ਉਹਨਾਂ ਦੀ ਉਮਰ ਲਾ ਲਓ 50-55 ਸਾਲ ਦੀ ਹੈਗੀ।
ਤੇ ਗੋਲੀ ਚਲਾਈ ਕਿਹਨੇ ਆ, ਕਿਹਨਾਂ ਝਗੜਾ ਆ?
ਉਹਦਾ ਨਹੀਂ ਮੈਂ ਫਿਰ ਕੀ ਨਾਮ ਦਾ ਦੱਸਦਾ ਮੰਮੀ ਪ੍ਰਤਾਪੀ, ਉਹਦੇ ਡੈਡੀ ਦਾ ਨਾਮ ਆ ਤੇ ਲੜਕੇ ਦਾ ਕੀ ਨਾਮ, ਲੜਕੇ ਨੂੰ ਪਤਾ ਨਹੀਂ ਲੜਕੇ ਦਾ ਨਾਂ ਦਾ।
ਪਿੰਡ ਦੇ ਬੰਦੇ ਜਿਹਨਾਂ ਗੋਲੀ?
ਪਿੰਡ ਦੇ ਬੰਦੇ ਜੀ।
ਪਿੰਡ ਦੇ ਬੰਦੇ। ਹਾਂਜੀ, ਕੀ ਨਾਮ ਭਾਈ ਤੁਹਾਡਾ?
ਜਸਬੀਰ ਸਿੰਘ।
ਤੇ ਕੀ ਗੱਲ ਹੋਈ ਜਿਹੜਾ ਇੱਥੇ ਝਗੜਾ ਹੋਇਆ ਵਾ?
ਇਹ ਝਗੜਾ ਭਾਜੀ ਰਾਤ ਦਾ ਹੀ ਚੱਲਣ ਡਿਆ ਸੀ ਤੇ ਇਹਦਾ ਰਾਤ ਵੀ ਨਾ ਉਹ ਮੁੰਡੇ ਉਧਰ ਨਾ ਕਿਤੇ ਮਸੀਹ ਵਾਲਿਆਂ ਦਾ ਹੀ ਸਤਸੰਗ ਸੀ। ਇਹ ਮੁੰਡੇ ਸਾਡੇ ਜਿਹੜਾ ਪ੍ਰਧਾਨ ਦਾ ਲੜਕਾ ਸੀ ਉਧਰ ਗਿਆ, ਉਹਨਾਂ ਦੀ ਰਿਸ਼ਤੇਦਾਰੀ ਸੀ, ਉਧਰ ਇਹ ਮੁੰਡੇ ਗਏ ਆ। ਇਹ ਚੌਂ ਚਾਰ ਜਣੇ ਸੀ ਤੇ ਚੌਂ ਕੋਲ ਪਿਸਤੌਲ ਸੀ। ਇਹਨਾਂ ਨੇ ਮੁੰਡਿਆਂ ਦੇ ਕੰਨ ਦੇ ਉੱਤੇ ਰੱਖੇ ਆ ਤੇ ਚਲੋ ਉਸ ਟਾਈਮ ਉਹ ਚਲੇ ਗਏ ਆ। ਮੁੜ ਕੇ ਰੌਲਾ ਰੱਪਾ ਮਾੜਾ ਮੋਟਾ ਹੋਇਆ, ਇਧਰੋਂ ਵੀ ਬੰਦੇ ਬੰਦੇ ਇਕੱਠੇ ਹੋ ਕੇ ਗਏ ਆ, ਇਹ ਚਲੇ ਗਏ ਆ। ਉਸ ਤੋਂ ਬਾਅਦ ਪੁਲਿਸ ਨੂੰ ਰਾਤ ਇਤਲਾਹ ਵੀ ਕੀਤੀ ਆ, ਪਰ ਹਾਲੀ ਤੱਕ ਨਾ ਕੋਈ ਪੁਲਿਸ ਦੀ ਕਾਰਵਾਈ। ਸ਼ਰੇਆਮ ਉਹ ਦੋਸ਼ੀ ਫਿਰਨ ਡਏ ਆ। ਹੁਣ ਉਹ ਜਿਹੜਾ ਆ ਕੇ ਆ ਇੱਥੇ ਪੁਲ ਦੇ ਉੱਤੇ ਖਲੋ ਕੇ ਉਹਨਾਂ ਅੰਨ੍ਹੇਵਾਹ ਗੋਲੀਆਂ ਚਲਾਈਆਂ। ਜਿਹੜੇ ਛਿੱਕੇ ਆ ਨਾ ਉਹ ਸਾਡੇ ਕੋਲ ਆ ਕਿ ਇਸ ਤੋਂ ਚਾਰ ਚਾਰ ਗੋਲੀਆਂ ਚਲਾਈਆਂ, ਚਾਰ ਜਣੇ ਚਲਾਉਣ ਵਾਲੇ ਸੀ ਤੇ ਤਿੰਨਾਂ ਬੰਦਿਆਂ ਦੇ ਗੋਲੀਆਂ ਲੱਗੀਆਂ ਵਾ, ਜਿਹਦੇ ਵਿੱਚੋਂ ਇੱਕ ਜਣੇ ਦੀ ਜਿਹੜੀ ਆ ਸਾਡਾ ਭਰਾ ਵਾ, ਚਾਚੇ ਦਾ ਪੁੱਤ ਕਾਲਾ, ਉਹਦੀ ਜਿਹੜੀ ਹੁਣ ਤੱਕ ਪਤਾ ਲੱਗ ਗਿਆ ਕਿ ਮੌਤ ਹੋ ਚੁੱਕੀ ਆ।
ਕਿੰਨੇ ਬੰਦੇ ਦੇ ਗੋਲੀਆਂ, ਕਿੰਨੇ ਬੰਦੇ ਦੇ ਗੋਲੀਆਂ?
ਇਸ ਤੋਂ 1.5 ਸਾਲ ਪਹਿਲਾਂ ਵੀ ਇਹਨਾਂ ਨੇ ਸਾਡੇ ਪਿੰਡ ਵਿੱਚ ਹਸਪਤਾਲ ਖੜਿਆ ਉਹਨੂੰ, ਹੁਣ ਪਤਾ ਨਹੀਂ ਉਹ ਰਾਹ ਦੇ ਵਿੱਚ ਪੂਰਾ ਹੋਇਆ ਵਾ ਤੇ ਜਾਂ ਉੱਥੇ ਲੈ ਗਏ, ਅਸੀਂ ਤੇ ਇੱਥੇ ਹੀ ਆ।
ਨੂੰ ਜਿਹਦੀ ਮੌਤ ਇੱਥੇ ਤਰਨਤਾਰਨ ਖੜਿਆ ਹਸਪਤਾਲ?
ਹਾਂਜੀ, ਤਰਨਤਾਰਨ ਖੜਿਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ, ਸਰਕਾਰ ਕੋਲ?
ਅਸੀਂ ਪ੍ਰਸ਼ਾਸਨ ਕੋ ਇਹ ਮੰਗ ਕਰਦੇ ਆ, ਇਹੋ ਜਿਹਿਆਂ ਗੁੰਡਿਆਂ ਬੰਦਿਆਂ ਦੇ ਉੱਤੇ ਵੱਧ ਤੋਂ ਵੱਧ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਸਾਡਾ ਜਿਹੜੇ ਪੰਜਾਬ ਦੇ ਹਾਲਾਤ ਆ, ਇਹ ਇੰਨੀ ਕੁ ਗੰਦੀ ਸਰਕਾਰ ਹੋ ਚੁੱਕੀ ਆ, ਗੁੰਡਿਆਂ ਦੇ ਬਹੁਤ ਹੌਸਲੇ ਬੁਲੰਦ ਹੋ ਗਏ ਆ, ਜੋ ਦਿਨ ਦੀ ਵੀ ਆ ਕੇ ਇਹ ਗੋਲੀਆਂ ਚਲਾ ਕੇ ਕਿਸੇ ਨੂੰ ਵੀ ਕੋਈ ਜਿਹੜੀ ਆ ਘਟਨਾ ਕਰ ਜਾਂਦੇ। ਇਸ ਤੋਂ 1.5 ਸਾਲ ਪਹਿਲੋਂ ਵੀ ਇਸੇ ਹੀ ਮੰਨੇ ਨੇ ਗੋਲੀ ਚਲਾਈ ਆ, ਸਾਡਾ ਮੁੰਡਾ ਇੱਥੇ ਵਿਹੜੇ ਦੇ ਵਿੱਚ ਉਹਨੂੰ ਗੋਲੀ ਲੱਗੀ ਆ, ਕੋਈ ਕਾਰਵਾਈ ਉਹਦੀ ਵੀ ਹੋਈ।
ਜ਼ਖਮੀ ਹੁਣ ਕਿੰਨੇ ਜਾਣੇ ਆ? ਤੇ ਇੱਕ ਦੀ ਤਾਂ ਮੌਤ ਹੋ ਗਈ, ਜ਼ਖਮੀ ਕਿੰਨੇ ਜਾਣੇ ਆ?
ਜ਼ਖਮੀ ਹੁਣ ਤੱਕ ਸਾਨੂੰ ਦੱਸਿਆ ਗਿਆ ਵਾ ਵੀ ਤਿੰਨ ਬੰਦੇ ਜਿਹੜੇ ਆ ਉਹ ਜ਼ਖਮੀ ਆ।
ਜਿਹੜੀ ਅੱਜ ਇੱਥੇ ਗੋਲੀਬਾਰੀ ਹੋਈ ਸਰ, ਕੀ ਮਾਮਲਾ ਜੀ ਸਰ?
ਅੱਜ ਇੱਥੇ ਪੰਜ ਮੁੰਡੇ ਆਏ ਆ ਜੀ ਗੱਡੀ ਦੇ ਵਿੱਚ, i20 ਦੇ ਵਿੱਚ ਆਏ ਸੀਗੇ। ਇੱਥੇ ਕਾਲਾ ਏਲੀਅਸ ਬਲਬੀਰ ਸਿੰਘ ਪੁੱਤਰ ਜਗੀਰ ਸਿੰਘ ਆ, ਉਹਨੂੰ ਇੱਥੇ ਆ ਕੇ ਉਹਨਾਂ ਨੇ ਗੋਲੀਆਂ ਮਾਰੀਆਂ ਨੇ ਤੇ ਉਹਨੂੰ ਦੋ ਮੁੰਡੇ ਬਚਾਉਣ ਆਏ ਆ, ਉਹਨਾਂ ਦੇ ਵੀ ਇੱਕ ਇੱਕ ਫਾਇਰ ਕਰਕੇ ਤੇ ਉਹਦੀ ਜਗੀਰ ਸਿੰਘ ਦੀ, ਆਦੀ ਬਲਵਿੰਦਰ ਸਿੰਘ ਦੀ ਜਿਹੜੀ ਕਾਲੇ ਦੀ ਮੌਕੇ ਤੇ ਡੈਥ ਹੋ ਗਈ ਆ ਤੇ ਉਹ ਦੋ ਦੂਜੇ ਮੁੰਡੇ ਇੰਜਰਡ ਹੋਏ ਆ, ਉਹਨਾਂ ਨੂੰ ਹਸਪੀਟਲ ਭੇਜਿਆ ਗਿਆ ਤੇ ਇਹ ਜਿਹੜੇ ਬੰਦੇ ਆ ਗੋਲੀਆਂ ਮਾਰ ਕੇ ਤੇ ਇੱਧਰ ਨੂੰ ਜਿਹੜੇ ਆ ਆਪਣੇ ਗੱਡੀ ਭਜਾ ਕੇ ਮੌਕੇ ਤੋਂ ਫਰਾਰ ਹੋ ਗਏ ਆ। ਅਸੀਂ ਵੱਖ-ਵੱਖ ਟੀਮਾਂ ਬੁਲਾ ਲਈਆਂ ਨੇ, ਉਹਨਾਂ ਦੇ ਰੇਡ ਕਰ ਰਹੇ ਆ ਤੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਸਾਰੇ ਜਿਹੜੇ ਦੋਸ਼ੀ ਆ ਸਲਾਖਾਂ ਦੇ ਪਿੱਛੇ ਹੋਣਗੇ।
ਸਰ, ਝਗੜੇ ਦੀ ਵਜ੍ਹਾ ਰੰਜਿਸ਼ ਕੀ ਇਹਨਾਂ ਦੀ?
ਵਜ੍ਹਾ ਰੰਜਿਸ਼ ਕੋਈ ਮਾੜਾ ਮੋਟਾ ਇਹਨਾਂ ਦਾ ਰਾਤੀ ਕਿਤੇ ਤਕਰਾਰ ਹੋਇਆ ਵਾ, ਉਹ ਤਕਰਾਰ ਤੋਂ ਬਾਅਦ ਮੁੜ ਕੇ ਇਹ ਜਿਹੜੀ ਆ ਅੱਜ ਸਵੇਰੇ ਉਹ ਮੁੰਡੇ ਲੈ ਕੇ ਆਇਆ ਨਾਲ ਤੇ ਉਹਨਾਂ ਆ ਕੇ ਇਹਨੂੰ ਗੋਲੀਆਂ ਮਾਰ ਕੇ ਤੇ ਮੌਤ ਦੇ ਘਾਟ ਉਤਾਰਤਾ।
ਪਰਿਵਾਰ ਦਾ ਕਹਿਣਾ ਕਿ ਜਿਹੜੇ ਤਿੰਨ ਜਣੇ ਜ਼ਖਮੀ ਨੇ ਤੇ ਇੱਕ ਜਣੇ ਦੀ ਮੌਤ ਹੋ ਗਈ ਜਿਹੜੀ।
ਹਾਂ, ਇੱਕ ਜਣੇ ਦੀ ਡੈਥ ਹੋਈ ਆ, ਦੋ ਜਣੇ ਜਿਹੜੇ ਆ ਉਹ ਇੰਜਰਡ ਨੇ, ਇੱਕ ਦੀ ਬਾਂਹ 'ਚ ਗੋਲੀ ਲੱਗੀ ਆ, ਇੱਕ ਦੇ ਪੱਟ 'ਚ ਲੱਗੀ ਆ ਗੋਲੀ, ਉਹ ਇਲਾਜ ਲਈ ਜਿਹੜੇ ਆ ਹਸਪੀਟਲ ਭੇਜੇ ਗਏ ਆ।
Thank you.